ਪੰਜਾਬ ਦਾ budget ਅੱਜ ਵਿੱਤ ਮੰਤਰੀ ਵੱਲੋਂ ਪੇਸ਼ ਕੀਤਾ ਗਿਆ ਹੈ ਤੇ budget ਹਰ ਪੱਖ ਤੋਂ ਜਿਹੜਾ ਹਰ ਵਰਗ ਦੇ ਲਈ ਜਿਹੜਾ ਉਹ ਕੁਛ ਨਾ ਕੁਛ ਤਜਵੀਜ਼ ਉਹਦੇ ਵਿੱਚ ਰੱਖੀ ਗਈ ਹੈ। ਸਾਡੇ ਨਾਲ ਖੇਤੀਬਾੜੀ ਮੰਤਰੀ ਹੈਗੇ ਗੁਰਮੀਤ ਸਿੰਘ ਖੁੱਡੀਆਂ, ਗੱਲ ਕਰਦੇ। ਖੁੱਡੀਆਂ ਸਾਹਿਬ, ਅੱਜ ਦਾ budget ਨੂੰ ਤੁਸੀਂ ਕਿਵੇਂ ਵੇਖਦੇ ਹੋ?
ਵੇਖੋ ਜੀ, ਮੇਰਾ ਹੈਗਾ ਖੇਤੀਬਾੜੀ ਮਹਿਕਮਾ, ਉਹਦੇ ਮੁਤਾਬਕ ਸਾਡਾ ਕੋਈ ਬਾਰਾਂ ਹਜ਼ਾਰ ਕੁਛ ਸੌ ਕਰੋੜ ਜਿਹੜਾ ਇਹਦਾ ਸਾਨੂੰ budget ਦਿੱਤਾ ਗਿਆ, ਚੰਗਾ ਦਿੱਤਾ ਗਿਆ, ਜਿਹਦੇ ਚੋਂ ਨਰਮਾ ਇੱਕ ਮਾਲਵੇ ਦੀ ਅਹਿਮ ਫਸਲ ਆ, ਉਹਦੀ ਬੀਜ 'ਤੇ ਸਬਸਿਡੀ ਦਿੱਤੀ ਗਈ ਹੈ ਪੰਜ ਸੌ ਚੁਰੰਜਾ ਕਰੋੜ ਰੁਪਈਏ ਹੋਰ ਵਿਭਿੰਨਤਾ ਲਈ। ਜਿਹੜੀ ਕਿਸਾਨਾਂ ਦੀ ਵੱਡੀ ਲੋੜ ਹੈ, ਕਿਉਂਕਿ ਜਿਹਦੇ ਨਾਲ ਪੈਦਾਵਾਰ ਕਰ ਰਹੇ ਹਾਂ ਬਿਜਲੀ ਦੀ, ਉਹਦੇ 'ਤੇ ਨੌ ਹਜ਼ਾਰ ਤੋਂ ਵੱਧ ਕਰੋੜ ਉਹਦਾ ਸਾਨੂੰ ਸਬਸਿਡੀ ਦਿੱਤੀ ਗਈ ਹੈ। ਸੋ ਠੀਕ ਹੈ।
ਤੇ ਕਿਸਾਨੀ ਅੰਦੋਲਨ ਚੱਲ ਰਿਹਾ ਹੈ ਤੇ ਉਸ ਨਾਲ ਕਿਸਾਨਾਂ ਨੂੰ ਰਿਝਾਉਣ ਲਈ ਕੀ ਸਰਕਾਰ ਵੱਲੋਂ ਤਜਵੀਜ਼ ਰੱਖੀ?
ਦੇਖੋ, ਕਿਸਾਨੀ ਅੰਦੋਲਨ ਚੱਲ ਰਿਹਾ ਹੈਗਾ ਸੈਂਟਰ ਗੌਰਮੈਂਟ ਦੇ ਐਮ ਐਸ ਪੀ ਵਗੈਰਾ 'ਤੇ, ਉਹਦੇ 'ਤੇ ਸੈਂਟਰ ਗੌਰਮੈਂਟ ਨਾਲ ਹੈ, ਪੰਜਾਬ ਉਹਨਾਂ ਦੇ ਕਿਸਾਨਾਂ ਦੇ ਨਾਲ ਖੜ੍ਹਾ ਹੈਗਾ,
ਜੀ? ਤੇ ਚੰਗਾ ਮੰਨਦੇ ਹੋ budget ਨੂੰ, ਓਵਰਆਲ budget ਨੂੰ ਤੁਸੀਂ ਕਿਵੇਂ ਵੇਖਦੇ ਹੋ?
ਕਿਉਂਕਿ ਅੱਗੇ ਨਾਲੋਂ ਬਹੁਤ ਹੌਲੀ ਹੌਲੀ ਫਰਕ ਪੈਂਦਾ ਜਾਂਦਾ। ਚੀਮਾ ਸਾਹਿਬ ਨੇ ਕਾਫੀ ਸੁਧਾਰ ਜਿਵੇਂ ਜਿਵੇਂ ਤੀਜੀ ਵਾਰ ਇਹਨਾਂ ਨੇ ਲਿਆਂਦਾ ਹੈ, ਬਹੁਤ ਚੰਗਾ, ਅਤੇ ਮੈਂ ਸਮਝਦਾ ਠੀਕ ਹੈ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਬਿਲਕੁਲ ਇਹ ਸੀਗੇ ਗੁਰਮੀਤ ਸਿੰਘ ਖੁੱਡੀਆਂ, ਖੇਤੀਬਾੜੀ ਮੰਤਰੀ, ਜਿਹੜੇ ਕਿ ਦੱਸ ਰਹੇ ਸੀ ਕਿ budget ਬੇਹੱਦ ਚੰਗਾ budget ਹੈ ਤਾਂ ਹਰ ਵਰਗ ਦੇ ਲਈ, ਖਾਸ ਤੌਰ ਤੇ ਖੇਤੀਬਾੜੀ ਮਹਿਕਮੇ ਲਈ ਬੜੀ ਵੱਡੀ ਇਸ ਪੂਰੇ budget ਦੇ ਵਿੱਚ ਤਜਵੀਜ਼ ਰੱਖੀ ਤੇ ਜਿਸ ਦੇ ਕਾਰਨ ਇਹ budget ਨੂੰ ਕਾਫੀ ਚੰਗਾ ਕਿਹਾ ਜਾ ਰਿਹਾ ਹੈ। ਵੀਡੀਓ ਜਰਨਲਿਸਟ ਸਚਿਨ ਅਰੋੜਾ ਦੇ ਨਾਲ ਅੰਕੁਸ਼ ਮਹਾਜਨ, ਨਿਊਜ਼ ਨੇਸ਼ਨ, ਚੰਡੀਗੜ੍ਹ।